ਹਾਂਜੀ, ਸਤਿ ਸ਼੍ਰੀ ਅਕਾਲ ਭੈਣੋ। ਹੋਰ ਆਹ ਦੇਖੋ, ਅੱਜ ਤੁਹਾਡੇ ਲਈ ਆਫਰ 'ਚ ਲੈ ਕੇ ਆਇਆ ਕੱਪੜੇ, ਪਿਓਰ ਮੱਖਣ ਵਾਲਾ ਹੀ ਕੱਪੜਾ, ਪਿਓਰ ਡਿਜੀਟਲ ਕੈਮਰਿਕ। ਦੇਖੋ ਡਿਜ਼ਾਈਨ। ਰੇਟ ਮਾਰਕੀਟ 'ਚ ਵਿਕਦਾ ਸਾਢੇ ਅੱਠ ਸੌ ਰੁਪਏ ਦਾ ਸੂਟ ਵਿਕਦਾ ਗਾ। ਆਪਾਂ ਹੁਣ ਤੁਹਾਨੂੰ ਆਫਰ 'ਚ ਇਹ ਚਾਰ ਸੌ ਨੜਿਨਵੇਂ ਰੁਪਏ ਦਾ ਸੂਟ ਦੇਣਾਗਾ। ਸ਼ਿਵ ਸ਼ਕਤੀ ਟੈਕਸਟਾਈਲ, ਵਿੱਕੀ ਦੀ ਹੱਟੀ, ਬਰਨਾਲਾ, ਕਚਹਿਰੀ ਚੌਂਕ 'ਚ। ਡਿਜ਼ਾਈਨ ਜਿੰਨੇ ਮਰਜ਼ੀ, ਸਾਰੇ ਡਿਜ਼ਾਈਨ ਨੰਬਰ ਵਨ। ਦੇਖੋ ਕੱਪੜਾ, ਦੇਖੋ ਡਿਜ਼ਾਈਨ, ਦੇਖੋ ਕੱਪੜਾ। ਤੁਸੀਂ ਆ ਕੇ ਜਦੋਂ ਸ਼ਾਪ 'ਤੇ ਦੇਖੋਗੇ ਕੱਪੜਾ, ਤੁਸੀਂ ਕਹੋਗੇ ਲੈਣੇ ਚਾਰ ਪੰਜ ਸੂਟ ਨੇ ਇੱਕ ਨਾਲ ਦੇ। ਬਹੁਤ ਸੋਹਣੇ ਸੂਟ ਨੇ। ਬਾਜ਼ਾਰ ਤੁਹਾਨੂੰ ਘੱਟੋ ਘੱਟ ਸੱਤ ਸੌ ਅੱਠ ਸੌ ਤੋਂ ਘੱਟ ਕਿਤੇ ਨਹੀਂ ਮਿਲਣਾ। ਆਪਾਂ ਤੁਹਾਨੂੰ ਇੱਥੇ ਹੋਲਸੇਲ ਰੇਟ 'ਤੇ ਚਾਰ ਸੌ ਨੜਿਨਵੇਂ ਰੁਪਏ ਸੂਟ ਦੇਣਾ ਇਹ। ਲਓ ਜੀ, ਡਿਜ਼ਾਈਨ ਦੇਖੋ। ਕੁਛ ਡਿਜ਼ਾਈਨ ਤੁਹਾਨੂੰ ਆਹ ਦਿਖਾਤੇ, ਬਾਕੀ ਡਿਜ਼ਾਈਨ ਬਹੁਤ ਨੇ ਇਹਦੇ ਵਿੱਚ। ਦੇਖੋ ਜੀ, ਲਓ ਜੀ, ਲਓ ਜੀ। ਕੋਈ ਕੈਮਰਿਕ ਨਹੀਂ ਹੈਗੀ ਸਿੰਪਲ, ਕੋਈ ਸਿੰਥੈਟਿਕ ਕੱਪੜਾ ਨਹੀਂ ਹੈਗਾ, ਸਾਰਾ ਡਿਜੀਟਲ ਕੱਪੜਾ ਹੈਗਾ, ਪੱਕੇ ਰੰਗ ਵਾਲਾ। ਜਿੰਨਾ ਮਰਜ਼ੀ ਮਾਲ ਲੈ ਜਾਓ, ਚਾਰ ਸੌ ਨੜਿਨਵੇਂ ਰੁਪਏ 'ਚ ਦੇਣਾ ਤੁਹਾਨੂੰ ਹੁਣ ਇਹ।